ਰਾਜਸਥਾਨ ਗੰਗਾਪੁਰ ਸਿਟੀ, ਬੜਾ ਹੀ ਦਿਲ ਦਹਿਲਾਉਣ ਵਾਲਾ ਤੇ ਇਨਸਾਨੀਅਤ ਨੂੰ ਸ਼ਰਮਸ਼ਾਰ ਕਰਨ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ। ਇੱਕ ਬਜ਼ੁਰਗ ਲੇਡੀ ਨੂੰ ਜਿਹੜੀ ਮਜ਼ਦੂਰੀ ਦੇ ਬਹਾਨੇ ਉੱਥੇ ਬੁਲਾਇਆ ਗਿਆ। ਬੁਲਾਇਆ ਕਿਹਨੇ? ਇੱਕ ਲੇਡੀ ਨੇ ਤੇ ਇੱਕ ਜੈਂਟਸ ਨੇ, ਹਸਬੈਂਡ ਵਾਈਫ ਨੇ ਉਸ ਨੂੰ ਬੁਲਾਇਆ ਲੇਡੀ ਨੂੰ। ਕਹਿੰਦੇ ਅਸੀਂ ਕੰਮ ਕਰਵਾਉਣਾ ਹੈਗਾ ਕੋਈ ਲੇਬਰ ਦਾ। ਉਹ ਲੇਬਰ ਵਾਲੀ ਜਨਾਨੀ ਉੱਥੇ ਗਈ। ਤੁਸੀਂ ਵੀ ਦੇਖਿਆ ਹੋਣਾ ਵੀ ਅੱਜ ਕੱਲ੍ਹ ਲੇਬਰ ਵਾਲੀਆਂ ਜਿਹੜੀਆਂ ਰਾਜਸਥਾਨੀ ਲੇਬਰ ਹੈਗੀ ਹੈ, ਉਹ ਹੱਥਾਂ ਦੇ ਵਿੱਚ ਤੇ ਪੈਰਾਂ ਦੇ ਵਿੱਚ ਮੋਟੇ-ਮੋਟੇ ਚਾਂਦੀ ਦੇ ਕੜੇ ਪਾ ਕੇ ਰੱਖਦੇ ਹੈਗੇ ਆ। ਉਹਨਾਂ ਨੇ ਉੱਥੇ ਬੁਲਾਇਆ ਲੇਡੀ ਤੇ ਜੈਂਟਸ ਨੇ, ਹਸਬੈਂਡ ਵਾਈਫ ਨੇ, ਤੇ ਬਜ਼ੁਰਗ ਜਿਹੜੀ ਮਜ਼ਦੂਰ ਲੇਡੀ ਸੀਗੀ, ਇਹਦੇ ਦੋਨੋਂ ਪੈਰ ਕੱਟ ਤੇ ਚਾਂਦੀ ਦੇ ਕੜੇ ਲੈਣ ਵਾਸਤੇ। ਉੱਥੇ ਉਹਨੂੰ ਮਰਨ ਦੀ ਹਾਲਾਤ ਵਿੱਚ ਉੱਥੇ ਛੱਡ ਕੇ ਚਲੇ ਗਏ। ਗੰਗਾਪੁਰ ਸਿਟੀ ਰਾਜਸਥਾਨ ਦਾ ਮਾਮਲਾ ਹੈ। ਇਨਸਾਨੀਅਤ ਦੇਖੋ ਕਿੰਨੀ ਜ਼ਿਆਦਾ ਗਿਰ ਚੁੱਕੀ ਹੈਗੀ ਹੈ। ਭੋਰਾ ਵੀ ਨਹੀਂ ਸੋਚਦੇ ਵੀ ਇੱਕ ਗਰੀਬ ਬਜ਼ੁਰਗ ਔਰਤ ਦੇ ਨਾਲ ਕਿੱਡੀ ਦਰਿੰਦਗੀ ਕੀਤੀ ਇਹਨਾਂ ਨੇ। ਇਹ ਲੇਡੀ ਨੂੰ ਐਸਐਮਐਸ ਹਸਪੀਟਲ ਪਹੁੰਚਾਇਆ ਗਿਆ, ਜਦੋਂ ਉੱਥੇ ਲੋਕਾਂ ਨੂੰ ਪਤਾ ਲੱਗਿਆ ਵੀ ਝਾੜੀਆਂ ਦੇ ਵਿੱਚ ਇਹ ਮਰਨ ਦੇ ਹਾਲਾਤਾਂ ਦੇ ਵਿੱਚ ਪਈ ਹੈ ਵਿਚਾਰੀ। ਤਾਂ ਡੁੱਬ ਕੇ ਮਰ ਜਾਣਾ ਚਾਹੀਦਾ। ਪਤਾ ਨਹੀਂ ਕਿੱਥੇ ਨੂੰ ਜਾਈ ਜਾਂਦੀ ਹੈ ਦੁਨੀਆ। ਪੈਸਾ ਨਾਲ ਲੈ ਕੇ ਮਰਨਗੇ ਲੋਕ, ਕੀ ਕਰਨਗੇ ਜਾਂ ਪੈਸਾ? ਹਸਬੈਂਡ ਵਾਈਫ ਦੋਨਾਂ ਨੂੰ ਜਿਹੜਾ ਪੁਲਿਸ ਨੇ ਹੁਣ ਗ੍ਰਿਫਤਾਰ ਕਰ ਲਿਆ। ਤੇ ਦੇਖੋ, ਸਾਰੀ ਜ਼ਿੰਦਗੀ ਦੇ ਲਈ ਬਜ਼ੁਰਗ ਲੇਡੀ ਨੂੰ ਵਿਚਾਰੀ, ਇੱਕ ਗਰੀਬ ਬਜ਼ੁਰਗ ਲੇਡੀ ਨੂੰ ਇਹਨਾਂ ਨੇ ਅਪਾਹਿਜ ਬਣਾਤਾ। ਫਿੱਟੇ ਲਾਹਨਤ ਹੈ ਜੇ ਲੋਕਾਂ ਤੇ।